ਵਾਲੀ ਮਸ਼ੀਨ ਲੈ ਆ, ਤੇਰੇ ਫੋਨ ਨੂੰ ਲੱਗ ਗਿਆ ਅੱਗ, ਤੇਰਾ ਚੌਵੀ ਘੰਟੇ ਫੋਨ ਹੱਥ 'ਚ ਹੀ ਰਹਿੰਦਾ ਵਾ।
ਇਹ ਡੈਡੀ ਦੇ ਮੂੰਹ ਨੂੰ ਸਿੱਕਾ ਦੇ ਦੋ, ਉਦੋਂ ਨਹੀਂ ਪਤਾ ਲੱਗਦਾ ਜਦੋਂ ਡੈਡੀ ਚਾਰ ਵਜੇ ਤੋਂ ਲੈ ਕੇ ਤੇ।
ਲੈ ਦੱਸ, ਆਹ ਭਲਾ ਕੀ ਕੰਮ ਹੋਇਆ ਤੇਰਾ? ਪੁੱਤ ਤੂੰ ਨਹਾ ਧੋ ਕੇ ਤੇ ਰਜਾਈ 'ਚ ਮਜੇ ਨਾਲ ਵੜ ਕੇ ਬਹਿ ਗਈ ਆ, ਤੇ ਤੈਨੂੰ ਵੀ ਪਤਾ ਵੀ ਲੇਟ ਹੋਣ ਡੇ ਜਾਣਾ ਵਾ, ਤੇ ਮਾੜਾ ਮੋਟਾ ਕੋਈ ਹੱਥ ਪੜੱਥੀ ਪਵਾ ਦੇ, ਲਾਗੋ ਕੰਮ ਧੰਦਾ ਹੀ ਨਿਬੜ ਜੇ। ਫੜ ਨਾਲੇ ਸਿਰ ਢੱਕ, ਗੋੜੇ ਗੋੜੇ ਠੰਡ ਵਾ।
ਮੰਮਾ, ਮੈਨੂੰ ਠੰਡ ਲੱਗਣ ਡਈ ਸੀ ਤੇ ਮੈਂ ਰਜਾਈ ਦੇ ਵਿੱਚ ਬਹਿ ਗਈ।
ਰਜਾਈ 'ਚ ਬਹਿ ਗਈ ਤੇ ਚੱਲ ਠੀਕ ਆ, ਤੈਨੂੰ ਵੀ ਪਤਾ ਵੀ ਰਾਤ ਦਾ ਕਿੱਦਾਂ ਮੀਂਹ ਨੇ- ਹਨੇਰੀ ਚੱਲਣ ਡਿਆ ਵਾ ਕਿਤੇ, ਤੇ ਗੋੜੇ ਗੋੜੇ ਤੇ ਠੰਡ ਵਾ ਬਾਹਰ, ਲੀੜਾ ਕੱਪੜਾ ਵੇਖ ਕਿੱਦਾਂ ਚਿਪ ਚਿਪ ਕਰਨ ਡਿਆ। ਮਾੜਾ ਜਿਹਾ ਦਿਨ ਅੱਠ ਰਿਹਾ ਵਾ ਤੇ ਮੈਂ ਕੱਪੜੇ ਕੋਠੇ ਤੇ ਪਾ ਦਾਂ। ਚੱਲ ਉੱਠ ਮੇਰੇ ਨਾਲ ਆ ਨਾਲ।
ਪਾ ਦਿੰਨੀ ਮੰਮਾ।
ਚਲਾਓ। ਮੀਂਹ ਕਾਹਦਾ ਪੈ ਜਾਂਦਾ ਵਾ, ਖਲਾਰਾ ਹੀ ਗੋੜੇ ਗੋੜੇ ਵੱਧ ਜਾਂਦਾ ਵਾ। ਲੀੜੇ ਭਾਵੇਂ ਮਸ਼ੀਨ 'ਚ ਸੁਕਾ ਲਓ ਤੇ ਭਾਵੇਂ ਓਦਾਂ, ਜਿੰਨਾ ਚਿਰ ਧੁੱਪ ਨਾ ਲੱਗੇ ਇਹ ਵੀ ਨਹੀਂ ਸਲਾਬੇ ਜੇ ਹਟਦੇ।
ਮਾਨਤ, ਕਿੰਨਾ ਚਿਰ ਹੋ ਗਿਆ ਪੁੱਤ ਤੇਰੀ ਮਾਮੀ ਆਈ ਨੂੰ। ਮੇਰਾ ਜੀਅ ਕਰਨ ਡਿਆ ਸੀ, ਜਾਣਾ ਤੇ ਹੈ ਹੀ ਆ। ਮੰਮੀ ਜੀ ਨੂੰ ਪੁੱਛ ਲੈਨੇ ਆ ਤੇ ਦਸ ਮਿੰਟ ਉੱਥੋਂ ਵੀ ਹੋਵਾਂਗੇ। ਤੇਰਾ ਕੀ ਇਰਾਦਾ?
ਲੈ ਮੰਮੀ ਜੀ, ਇਹ ਤੇ ਤੁਸੀਂ ਬਹੁਤ ਵਧੀਆ ਗੱਲ ਕੀਤੀ
ਹੈ ਤੇ ਪੁੱਤ ਮੀਂਹ ਕਣੀ ਦਾ ਹੀ ਦਿਨ ਵਾ,
ਆ। ਮੇਰਾ ਤੇ ਅੱਗੇ ਬੜਾ ਜੀਅ ਕਰਦਾ ਛੁੱਟੀਆਂ 'ਚ ਮਿਲਣ ਨੂੰ।
ਪਰ ਜੇ ਵੇਖਾਂਗੇ ਟਾਈਮ ਲੱਗੂ ਤੇ ਹੋ ਹੀ ਆਵਾਂਗੇ। ਹੈਂ, ਚੱਲ ਠੀਕ ਆ ਪੁੱਤ, ਪੁੱਛਦੀ ਆ ਤੇਰੀ ਦਾਦੀ ਮਾਂ ਨੂੰ, ਜੇ ਕਹਿਣਗੇ ਤੇ ਦਸ ਮਿੰਟ ਹੋ ਹੀ ਆਵਾਂਗੇ।
ਚਲੋ ਠੀਕ ਆ ਮੰਮੀ ਜੀ, ਫਿਰ ਤੁਸੀਂ ਪੁੱਛ ਲਓ ਤੇ ਆਪਾਂ ਹੋ ਆਵਾਂਗੇ, ਨਾਲੇ ਇਸੇ ਬਹਾਨੇ ਨਾਲ ਮਿਲ ਲਾਂਗੇ।
ਗਰਮੀਆਂ ਦੀਆਂ ਛੁੱਟੀਆਂ ਨੂੰ ਪੁੱਤ ਰਹਿ ਵੀ, ਜੇ ਤੇਰੀ ਮਾਮੀ ਕਹੂਗੀ ਰਹਿਣ ਨੂੰ ਤੇ ਹੁਣ ਜਿੱਦ ਨਾ ਕਰੀ, ਚੰਗਾ।
ਚੱਲ ਪੁੱਤ, ਲੇਟ ਨਾ ਹੋਈਏ, ਆਣ ਕੇ ਹੋਰ ਵੀ ਕਈ ਕੰਮ ਨਿਬੇੜਨ ਵਾਲੇ ਆ, ਤੇ ਚੱਲੀਏ ਆਪਾਂ। ਇੱਕ ਕਿਲੋ ਤੇ ਚੰਗਾ ਜਿਹੜਾ ਮੀਂਹ ਪੈ ਗਿਆ ਵਾ ਤੇ ਸੁੱਕੀ ਜਿਹੀ ਠੰਡ ਪਈ ਜਾਣ ਡਈ ਸੀਗੀ।
ਮੰਮਾ, ਤੁਸੀਂ ਮੈਨੂੰ ਉਦੋਂ ਦਾ ਜਵਾਬ ਹੀ ਨਹੀਂ ਦਿੱਤਾ। ਮੈਂ ਤੁਹਾਨੂੰ ਕਿੱਦਣ ਦਾ ਕਿਹਾ ਮੈਨੂੰ ਚੇਨ ਬਣਾ ਕੇ ਦਿਓ, ਸਾਰੀਆਂ ਕੁੜੀਆਂ ਨੇ ਬਣਾ ਕੇ ਪਾਈ ਆ।
ਜਵਾਬ ਪੁੱਤਰ ਮੈਂ ਤੈਨੂੰ ਕੀ ਦੇਣਾ ਵਾ? ਮੈਂ ਗੱਲ ਕੀਤੀ ਸੀ ਤੇਰੀ ਦਾਦੀ ਮਾਂ ਨਾਲ, ਤੇ ਉਹ ਦਾਦੀ ਮਾਂ ਤਾਂ ਕਹਿੰਦੇ ਵੀ ਤੈਨੂੰ ਚੈਨੀ ਬਣਾ ਦਿੰਨੇ ਆ। ਦਾਦਾ ਜੀ ਤੇਰੇ ਸੁਣ ਕੇ ਗੱਲ ਤੇ ਬੜੇ ਗੁੱਸੇ ਵਿੱਚ ਸੀਗੇ, ਪਤਾ ਨੀ ਕਿਹੜੀ ਗੱਲ ਦੀ ਪਰੇਸ਼ਾਨੀ ਆ, ਹੈ ਵੀ ਸਵੇਰ ਦੇ ਚੁੱਪ ਚੁੱਪ ਵਾ। ਮੈਂ ਤੇ ਆਪ ਸੱਸੋ ਪੰਜੇ 'ਚ ਪਈ ਆ ਵੀ ਗੱਲ ਖਰਿਆ ਕੀ ਆ। ਚੈਨੀ ਬਣਾਉਣ ਦਾ ਤੇ ਉਹਨਾਂ ਨਾਂ ਨੀ ਲਿਆ, ਸਗੋਂ ਇੰਨੀ ਗੱਲ ਕਹੀ ਆ ਕਿ ਬੱਚਿਆਂ ਦੇ ਮੂੰਹੋਂ ਗੱਲ ਬਾਅਦ 'ਚ ਨਿਕਲਦੀ ਆ, ਤੁਸੀਂ ਪਹਿਲਾਂ ਪੂਰੀਆਂ ਕਰ ਦਿੰਨੇ ਆ।
ਹਾਂ ਮੰਮੀ, ਦਾਦੂ ਤੇ ਏਦਾਂ ਕਹਿ ਨਹੀਂ ਸਕਦੇ।
ਉਹ ਤੇ ਇਹੋ ਗੱਲ ਦੀ ਤੇ ਮੈਨੂੰ ਚਿੰਤਾ ਵਾ ਵੀ ਉਹ ਤੇ ਤੇਰੇ ਤੋਂ ਜਾਨਵਰ ਦੇ ਇੰਨੀ ਗੱਲ ਕਹਿ ਨਹੀਂ ਸਕਦੇ। ਚੱਲ ਤੂੰ ਚੁੱਪ ਕਰ, ਅਜੇ ਦਸ ਦਿਨ ਡੀਕ ਲਾ, ਹੈਂ ਚੈਨੀ ਤੇਰੀ ਬਣ ਜੂਗੀ, ਇਹ ਨਹੀਂ ਕਿ ਨਹੀਂ ਬਣਨੀ।
ਮੈਨੂੰ ਇੰਨਾ ਪਤਾ ਲੱਗ ਲੈਣ ਦੇ ਵੀ ਗੱਲ ਹੈ ਕੀ ਘਰ ਦੇ ਵਿੱਚ।
ਮੰਮਾ, ਉਹਦਾ ਮੈਂ ਤੁਹਾਨੂੰ ਇੱਕ ਆਈਡੀਆ ਨਾ ਦਵਾਂ?
ਕਾਹਦਾ ਆਈਡੀਆ ਦੇਣਾ ਹੁਣ ਤੂੰ ਮੈਨੂੰ?
ਅੱਜ ਆਪਾਂ ਜਾਣਾ ਤੇ ਹੈਗਾ ਹੀ ਆ ਘੁਮਾਉਣ।
ਹੂੰ।
ਤੇ ਮੈਂ ਆਪਣੇ ਉੱਥੋਂ ਪਸੰਦ ਦੀ ਚੈਨੀ ਜਿਹੜੀ ਉਹ ਸਿਲੈਕਟ ਕਰ ਲੂੰਗੀ, ਤੇ ਜਿੱਦਣ ਮੇਰਾ ਬਰਥਡੇ ਹੋਊਗਾ ਤੇ ਤੁਸੀਂ ਦੇ ਦਿਓ ਗਿਫਟ।
ਚੈ ਤੂੰ ਜਿੱਦਾਂ ਕਰਨੋਂ ਨਾ ਹਟੀ, ਠੀਕ ਆ? ਤੂੰ ਜਿੱਦਾਂ ਆਪਣੀ ਇਹ ਪਕਾ ਕੇ ਛੱਡੀ, ਚੱਲ ਠੀਕ ਆ, ਜਾਣਾ ਤਾਂ ਹੈ ਹੀ ਆ, ਤੂੰ ਵੇਖ ਲਈ ਤੂੰ ਆਪਣਾ ਮਨਪਸੰਦ ਦਾ ਡਿਜ਼ਾਈਨ ਪਸੰਦ ਕਰ ਲਈ ਤੇ ਬਾਕੀ ਜਦੋਂ ਬਣੂਗੀ ਤੇ ਫਿਰ ਉਦੋਂ ਹੀ ਬਣਾ ਕੇ ਦਿੱਤੀ ਜਾਣੀ ਆ, ਜੇ ਤੇਰੇ ਜਨਮ ਦਿਨ ਚ ਮਹੀਨਾ ਹੈਗਾ ਵਾ।
ਮੰਮਾ, ਸਾਰਿਆਂ ਨੇ
ਮੈਨੂੰ ਇਹ ਗੱਲ ਦੱਸ, ਚਾਚੀ ਤੇਰੀ ਜਦੋਂ ਗਈ ਸੀਗੀ ਤੇ ਕੀ ਗੱਲ ਤੈਨੂੰ ਨੀ ਟੱਕਰੀ ਸਕੂਲੇ?
ਮੰਮਾ, ਚਾਚੀ ਜੀ ਤੇ ਆਉਂਦੇ ਤੇ ਮੈਨੂੰ ਮੈਮ ਨੇ ਦੱਸ ਹੀ ਦੇਣਾ ਸੀ ਵੀ ਤੇਰੇ ਚਾਚੀ ਜੀ ਆਏ ਆ। ਮੈਨੂੰ ਤੇ ਮੈਮ ਨੇ ਕੁਝ ਵੀ ਨਹੀਂ ਦੱਸਿਆ। ਅੱਗੇ ਵੀ ਆਉਂਦੇ ਸੀ।
ਦੱਸਿਆ ਨੀ ਉਹਨੇ। ਹੁਣ ਮੈਨੂੰ ਠੰਡ ਚ ਮਾਰੇਂਗੀ ਨਾਲ, ਓਪਰਿਆਂ ਵਾਂਗੂ ਉੱਥੋਂ ਆ ਗਈ ਮੂੰਹ ਚੁੱਕ ਕੇ। ਬੰਦਾ ਇੰਨੀ ਗੱਲ ਤੇ ਕਹਿ ਹੀ ਦਿੰਦਾ ਨਾ ਕਿ ਸਾਡਾ ਘਰ ਦਾ ਹੀ ਜੀ ਆ, ਸਾਡੀ ਆਪਣੀ ਕੁੜੀ ਆ, ਅਸੀਂ ਇੱਕੋ ਘਰੋਂ ਹੀ ਆ।
ਮੰਮਾ, ਮੈਨੂੰ ਤੇ ਲੱਗਦਾ ਵਾ ਵੀ ਚਾਚੀ ਨੀ ਸਕੂਲੇ ਗਏ, ਨਹੀਂ ਤੇ ਉਹਨਾਂ ਨੇ ਛੋਟੇ ਬੱਚਿਆਂ ਨੂੰ ਨਾਲ ਹੀ ਘਲਾ ਦਿੰਦੇ ਆ ਜੇ ਉਹਨਾਂ ਦੇ ਪੇਰੈਂਟਸ ਹੁੰਦੇ ਆ ਤੇ।
ਦਸ ਪੁੱਤ ਸਕੂਲ ਨੀ ਗਈ ਤੇ ਹੋਰ ਉਹ ਕਿੱਥੇ ਚਲ ਗਈ? ਸਾਰਾ ਦਿਨ ਐਵੇਂ ਥੋੜਾ ਇੱਧਰ ਉੱਧਰ ਕਿਤੇ ਘੁੰਮ ਕੇ ਆ ਗਈ ਹੋਊਗੀ।
ਤੇ ਫਿਰ ਮੰਮੀ, ਹਰਗੁਣ ਕਿੰਨਾ ਛੋਟਾ ਵਾ, ਉਹਨੂੰ ਲੈ ਹੀ ਆਉਣਾ ਸੀ ਚਾਚੀ ਨੇ ਨਾਲ, ਟੀਚਰਸ ਘਲਾ ਹੀ ਦਿੰਦੇ ਆ।
ਚੱਲ ਅਸਾ ਠੰਡ ਵਾ ਕਹਿੰਦੀ ਹੋਊਗੀ, ਨਾਲ ਬੱਸ ਤੇ ਆ ਜਾਣਗੇ ਬੱਚਿਆਂ ਦੇ ਨਾਲ, ਓਦਾਂ ਆਉਂਦੀ ਨਾਲ ਤੇ ਠੰਡ ਹੀ ਲੱਗਣੀ ਸੀਗੀ।
ਚਲੋ ਚਲੋ ਚੱਲੀਏ ਫਿਰ।
ਮੈਂ ਐਵੇਂ ਗੱਲਾਂ ਨਾ ਬਹੁਤੀਆਂ ਬਣਾਈ ਜਾ, ਮੈਨੂੰ ਤੇ ਅੱਗੇ ਗੁੱਸਾ ਚੜਨ ਡਿਆ ਵਾ ਵੀ ਬੰਦਾ ਜਾਂਦਾ ਕੰਮ ਨਿਬੇੜ ਆਉਂਦਾ ਦੋਵੇਂ ਪਾਸਿਆਂ ਦਾ, ਹੁਣ ਵਿੱਚ ਵਿਚਾਲੇ ਰੱਖਿਆ। ਮੈਨੂੰ ਤੇ ਨਾ ਪਚਕਰੀ ਜੀ ਲਾ ਦਿੱਤੀ ਆ ਇੰਨੀ ਗੱਲ ਕਹਿ ਕੇ ਕਿ ਪਤਾ ਨਹੀਂ ਇਹਦੀ ਮੰਮੀ ਉੱਥੇ ਵੜਦੀ ਕਿ ਕਿਉਂ ਨਹੀਂ ਵੜਦੀ। ਮੈਂ ਤਾਂ ਸੁਣਦੀ ਸੀਗੀ, ਤੇਰੇ ਚਾਚੂ ਨੂੰ ਦੱਸਣ ਡਈ ਸੀ ਫੋਨ ਤੇ ਵੀ ਇਹ ਟੀਚਰਾਂ ਕਹਿਣ ਡੀਆਂ ਵਾ ਵੀ ਇਹਦੀ ਮਾਂ ਅਨਪੜ੍ਹ ਵਾ ਜਿਹੜੀ ਮਗਰ ਆਉਂਦੀ ਨਹੀਂ ਹੋਰ।
ਚਾਚੀ।
ਤੇ ਮੈਂ ਤੇਰੇ ਪਾਪਾ ਨੂੰ ਫੋਨ ਕੀਤਾ ਵਾ।
ਧੀਓ, ਜਾਣਾ ਵਾ ਤੇ ਜਾਓ, ਕਿੱਡਾ ਦੇਣਾ ਆ ਗਿਆ ਵਾ, ਮੋੜਨਾ ਨੀ ਗਾ ਤੁਸੀਂ ਮੁੜ ਕੇ।
ਬਸ ਚੱਲੇ ਮੰਮੀ ਜੀ, ਹੋ ਗਏ ਆ ਤਿਆਰ।
ਜਾਓ ਫਿਰ, ਹਨੇਰਾ ਹੋ ਜਾਣਾ ਵਾ, ਆਣ ਕੇ ਵੀ ਕੋਈ ਕੰਮ ਕਰਨਾ ਕਿ ਨਹੀਂ ਤੁਸੀਂ?
ਅਸੀਂ ਗਏ ਗਏ ਤੇ ਆ। ਬਸ ਬਸ ਗਏ ਤੇ ਆਏ, ਅਸੀਂ ਕਿਹੜੀ ਬੱਸ ਉਡੀਕਣੀ ਆ,
ਕਾਹਦੇ ਤੇ ਜਾਓਗੀਆਂ ਫਿਰ?
ਮੋਟਰਸਾਈਕਲ ਤੇ ਚੱਲ ਜਾਂਗੇ।
ਫਿਰ ਮੋਟਰਸਾਈਕਲ ਤੇ ਚੱਲ ਜਾਓ।
ਇਹਦੇ ਪਾਪਾ ਨਾਲ ਮੈਂ ਕੀਤੀ ਸੀ ਫੋਨ ਤੇ ਗੱਲ ਤੇ ਉਹਨਾਂ ਨੇ ਮੈਂ ਦੱਸੀ ਸੀ ਵੀ ਆਹ ਗੱਲਬਾਤ ਕਰਦੀਆਂ ਵਾ ਮੈਡਮਾਂ, ਤੇ ਚਲੋ ਕਹਿੰਦੇ ਵੀ ਗੇੜਾ ਮਾਰੋ, ਪਤਾ ਲੈ ਆਓ ਇੱਕ ਵਾਰੀ ਵੀ ਕੀ ਗੱਲਬਾਤ ਆ।
ਅੱਛਾ,
ਦੱਸਣਾ ਤੇ ਉਹਨਾਂ ਨੇ ਪੜ੍ਹਾਈ ਬਾਰੇ, ਉੱਤੋਂ ਪੇਪਰ ਪੂਪਰ ਆਏ, ਹੋਰ ਉੱਥੇ ਕੀ ਆ।
ਚੱਲ ਕੋਈ ਨੀ, ਸੁਣਨੀ ਵੀ ਚਾਹੀਦੀ ਆ ਗੱਲ, ਜੇ ਤੁਹਾਨੂੰ ਫੋਨ ਕੀਤਾ ਤੇ ਜਾਓ।
ਮਾਂ ਤਾਂ ਉੱਠ ਜਾ ਪੁੱਤ, ਤੂੰ ਤੇ ਬੋਲੇ ਹੌਲੀ ਹੌਲੀ ਖਾਣ ਡਈ ਆ ਤੇ।
ਆ ਗਏ ਡੈਡੀ ਜੀ?
ਆ ਗਏ ਆ।
ਅੱਛਾ, ਤੇ ਆ ਖਲਾਰਾ ਖਲੂਰਾ ਜਿਹੜਾ ਇੰਨਾ ਪਾਇਆ ਵਾ ਤੇ ਮੈਂ ਚੁੱਕ ਦੂੰਗੀ ਆਣ ਕੇ।
ਅੱਛਾ।
ਪਰ ਇੱਕ ਕੰਮ ਤੁਸੀਂ ਵਧੀਆ ਕੀਤਾ, ਜਿਹੜੀ ਤਰਪਾਲ ਲਾਤੀ ਹੈ ਨਾ, ਮੱਝਾਂ ਦੀ ਹਵਾ ਹੁਵਾ ਸਾਰੀ ਡੱਕੀ ਜਾਣੀ ਆ।
ਉਹ ਠੰਡ ਬੜੀ ਹੋ ਗਈ ਸਿੰਮਾ ਹੁਣ ਮੀਂਹ ਪੈਣੇ ਕਰਕੇ।
ਆਹੋ, ਤੇ ਮੈਂ ਚੱਲੀ ਮਾਨਤ ਦੇ ਸਕੂਲ, ਬਸ ਅਸੀਂ ਗਈਆਂ ਤੇ ਆਈਆਂ।
ਅੱਛਾ। ਉਹ ਆਓ ਫਿਰ, ਕੀ ਕਹਿੰਦੇ ਆ ਸਕੂਲੋਂ ਸੁਨਾ ਆਇਆ ਵਾ?
ਹਾਂ, ਆਹੋ ਸੁਣਾ ਹੀ ਆ, ਮਤਲਬ ਹੁਣ ਜਾ ਕੇ ਪਤਾ ਲੱਗੂ ਕੀ ਕਹਿੰਦੇ ਆ।
ਅੱਛਾ, ਚਲੋ ਉਹ ਆਓ, ਕੋਈ ਗੱਲ ਨਹੀਂ, ਲਓ ਬੱਚਿਆਂ ਦਾ ਪਤਾ।
ਤੇ ਠੀਕ ਆ। ਉਹ ਤਾਂ ਤਿਲਕਣ ਬੜੀ ਹੋਈ ਆ, ਧਿਆਨ ਨਾਲ ਖੜੀ ਹੌਲੀ ਹੌਲੀ ਮੈਨੂੰ।
ਸੁਖਵਿੰਦਰ,
ਹਾਂਜੀ।
ਉਹ ਪਾਣੀ ਦਾ ਗਲਾਸ ਲਿਆ, ਮੇਰਾ ਬੀਬੀ ਵੱਧ ਗਿਆ ਜਾਪਦਾ। ਉਹ ਬਹੁਤ ਜ਼ਿਆਦਾ ਜਾਪਦਾ ਵੱਧ ਗਿਆ ਤੇ ਮੈਨੂੰ ਤਾਂ ਵੱਟ ਜਿਹਾ ਲੱਗਣ ਡਿਆ ਈ ਓ। ਲਿਆ ਪਾਣੀ ਦਾ ਗਲਾਸ।
ਕੀ ਖਾਦਾ ਕੀ? ਬੀਪੀ ਵੱਧ ਗਿਆ ਜਿਹੜਾ, ਕੀ ਖਾ ਕੇ ਆਏ?
ਉਹ ਬੇਤ ਸਹੀ, ਬੀਬੀ ਤਾਂ ਬਹੁਤ ਹੀ ਵੱਧ ਗਿਆ।
ਸੰਦੀਪ, ਆ ਮਸ਼ੀਨ ਲਿਆ ਨੀ ਨੱਠ ਕੇ, ਮੈਂ ਆ ਗਈ ਪਾਣੀ ਲੈ ਕੇ, ਹੌਸਲਾ ਰੱਖੋ।
ਉਹ ਜਾ ਲਿਆ, ਹੌਸਲਾ ਹੀ ਆ, ਜਾ ਪਾਣੀ ਤੇ ਲਿਆ।
ਉੱਥੇ ਬੈਠ ਤੇ ਲੰਮੇ ਪਾਓ ਨਾ ਇਹ।
ਉਹ ਪੈ ਜਾਂਦਾ ਵਾ, ਮੈਂ ਉੱਥੇ ਹੀ ਪੈ ਜਾਂਦਾ ਵਾ,
ਪੈ ਜਾਓ, ਪੈ ਜਾਓ ਉੱਥੇ, ਕੋਈ ਨਹੀਂ, ਪੈ ਜਾਓ ਇੱਥੇ, ਪੈ ਜਾਓ ਲੰਮੇ,
ਸਿਰ ਜਿਹਾ ਪਟਣ ਡਿਆ ਵਾ।
ਕੋਈ ਨਹੀਂ। ਨਹੀਂ ਸੰਦੀਪ, ਪਾਣੀ ਲੈ ਕੇ ਆਈ ਨਾ, ਬੀਪੀ ਵਾਲੀ ਮਸ਼ੀਨ ਲਿਆ।
ਉਹ ਜਾ ਲੋਈ ਲਿਆ ਆਪਣੀ ਮੇਰੀ।
ਲੋਈ ਲਿਆਉਣੇ ਆ, ਲੰਮੇ ਤਾਂ ਪਾਓ। ਪਾਣੀ ਇਹਨੇ ਸਵਾਹ ਲਿਆਉਣਾ ਵਾ, ਕਿਹੜੀ ਉੱਪਰੇ ਲਾ ਕੇ ਬੈਠੀ ਹੋਣੀ ਆ, ਫੋਨ ਤੇ ਲੱਗੀ ਹੋਣੀ। ਮੈਂ ਲਿਆਉਣੀ ਪਾਣੀ ਨਾਲ। ਪੂਰੀਆਂ ਸੁਣਨੀਆਂ ਹੋਣ ਨਾ, ਤੇਰੇ ਬੜੇ ਕੰਨ ਵੱਜਦੇ ਆ, ਹੁਣ ਨੀ ਇਹਨੂੰ ਸੁਣ ਗਿਆ। ਪਾਣੀ ਦਾ ਗਲਾਸ ਮੈਂ ਦੇ ਦਿੱਤਾ। ਨੀ ਬੀਪੀ ਵਾਲੀ ਮਸ਼ੀਨ ਲੈ ਆ, ਤੇਰੇ ਫੋਨ ਨੂੰ ਲੱਗ ਗਿਆ ਅੱਗ, ਤੇਰਾ ਚੌਵੀ ਘੰਟੇ ਫੋਨ ਹੱਥ 'ਚ ਹੀ ਰਹਿੰਦਾ ਵਾ। ਆਹ ਲਓ ਪਾਣੀ ਪੀਓ।
ਉਹ ਪਾਣੀ ਬੀਬੀ ਵਾਲੀ ਗੋਲੀ ਲੈ ਆਉਣੀ, ਉੱਥੇ ਡੱਬਾ ਪਿਆ ਈ ਉਹ ਦਵਾਈ ਵਾਲਾ।
ਚੱਲ ਦਿੰਨੇ, ਪਹਿਲਾਂ ਪਾਣੀ ਤੇ ਪੀਓ, ਜਿਹੜੀ ਦਿਲ ਨੂੰ ਕਾਹਲੀ ਪੈਣ ਡਈ ਹਟ ਜੂਗੀ।
ਛੱਡ, ਮੈਂ ਕਿਹਾ ਮੈਨੂੰ ਠੰਡ ਲੱਗਣ ਡਈ ਆ, ਇੱਕ ਤਾਂ ਲੋਈ ਲਿਆ ਮੇਰੀ।
ਅੱਛਾ।
ਓਏ ਇਹਨੇ ਕਾਹਦੀਆਂ ਇਹ ਸਾਡੀਆਂ ਨੋਵਾਂ ਵਾ, ਇਹਨਾਂ ਦੀ ਟੈਨਸ਼ਨ ਹੀ ਮੈਨੂੰ ਖਾਈ ਜਾਣ ਡਈ ਆ। ਉਹ ਕੁੜੀ ਨੂੰ ਮੈਂ ਕਹਿ ਤੇ ਬੈਠਾ, ਮੁੜ ਕੇ ਮੇਰਾ ਵਿੱਚ ਧਿਆਨ ਚੱਲ ਗਿਆ ਵੀ ਉਹਨੂੰ ਕੱਲੀ ਨੂੰ ਘਲਾਤਾ।
ਚੱਲ ਕੋਈ ਨੀ, ਉਹ ਮਾਵਾਂ ਧੀਆਂ ਹੀ ਗਈਆਂ ਵਾ, ਕੱਲੀ ਕਾਹਦੀ ਗਈ ਆ?
ਉਹ ਕੱਲੀ ਨਾਲ ਕੁੜੀ ਨੂੰ ਲੈ ਕੇ ਤੇ ਤੁਰ ਪਈ ਉਹ ਵੀ,
ਉਹ ਕੋਈ ਗੱਲ ਨੀ, ਹੁਣ ਚੱਲ ਜਾਂਦੀਆਂ ਵਾ ਲੋਕੀ, ਇੰਨੀ ਟੈਨਸ਼ਨ ਨਾ ਲਿਆ ਕਰ।
ਉਹਦਾ ਕਰਕੇ। ਜਾ ਮੇਰੀ ਲੋਈ ਲਿਆ ਫੜ ਕੇ ਪਹਿਲਾਂ, ਉੱਤੇ ਲਵਾਂ ਮੈਂ, ਪਾਲਾ ਜਿਹਾ ਹੋਣ ਡਿਆ ਵਾ।
ਲੋਈ ਲਿਆਉਣੀ ਆ।
ਬੀਪੀ ਵੱਧ ਗਿਆ ਵਾ। ਪਿੰਨੀਆਂ ਤੇ ਉਦੋਂ ਵਲੇਟ ਵਲੇਟ ਕੇ ਸਵਾਦ ਲਾ ਲਾ ਕੇ ਚਾਹ ਨਾ ਖਾਣੀਆਂ ਹੁੰਦੀਆਂ ਸਵੇਰੇ ਉੱਠ ਕੇ। ਇਹਨਾਂ ਨੇ ਕਹਿਣਾ ਵੀ ਮੈਂ ਆਪਣੀ ਸਿਹਤ ਵੱਲ ਵੀ ਧਿਆਨ ਰੱਖ ਲਾਂ। ਹੁਣ ਬੀਪੀ ਵੱਧ ਗਿਆ। ਸੰਦੀਪ ਆਈ, ਸੰਦੀਪ ਆਈ, ਲਾਡਲੀ ਨਾ ਉਹ ਤੇ ਨਿਕਲ ਗਈ ਨਾ, ਪਤਾ ਨਹੀਂ ਕਿੱਧਰ ਗਈ ਕਿੱਧਰ ਨਹੀਂ। ਮੈਨੂੰ ਤਾਂ ਕਿਤੇ ਦੱਸ ਕੇ ਵੀ ਨਹੀਂ ਗਈ ਵੀ ਮੈਂ ਕਿੱਥੇ ਚੱਲੀ ਆ। ਆ ਮਾਤਾ ਨੇ ਵੀ ਨਾ ਬਾਅਦ ਚ ਮੈਨੂੰ ਵਕਤ ਪਾਇਆ ਹੁੰਦਾ ਵਾ। ਤੀਜਾ ਕੁ ਦਿਨ ਆਲੂਆਂ ਵਾਲੇ ਪਰੌਂਠੇ ਬਣਾ ਦਈਏ ਡੈਡੀ ਜੀ, ਅੱਜ ਨਮਕੀਨ ਚੌਲ ਬਣਾ ਦਈਏ ਡੈਡੀ ਜੀ, ਅੱਜ ਮੂਲੀਆਂ ਵਾਲੇ ਪਰੌਂਠੇ ਬਣਾ ਦਿੰਦੀ ਡੈਡੀ ਜੀ। ਤੇ ਹੁਣ ਡੈਡੀ ਜੀ ਨੂੰ ਸਾਹਮਣੇ ਵੇਲੇ ਨਿਕਲ ਗਈ ਆ, ਹੱਥਾਂ ਤੇ ਨਾ ਮੇਰੇ 'ਚ ਹੀ ਲੱਗਦਾ ਆਉਣਾ ਵਾ। ਜਦੋਂ ਕੋਈ ਦੁੱਖ ਲੱਗਦਾ ਇਹ ਘਰ ਹੀ ਨਹੀਂ ਹੁੰਦੀ ਤਾਂ ਮੈਨੂੰ ਹੀ ਆਵਾਜ਼ਾਂ ਮਾਰਦੇ ਰਹਿੰਦੇ, ਆਈ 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 ਆਈ। ਕਿਹੜਾ ਬੀਪੀ ਵਧਿਆ ਮੈਂ ਚੈੱਕ ਕਰਾਂ। ਮੰਮੀ ਕੀ ਹੋਇਆ ਡੈਡੀ ਨੂੰ?
ਨਹੀਂ ਤੂੰ ਇੰਨਾ ਮਸ਼ੀਨ ਲੈਣ ਗਈ ਨੇ ਟਾਈਮ ਲਾਤਾ ਵਾ, ਤੈਨੂੰ ਪਤਾ ਨਹੀਂ ਉਹਦਾ ਬੀਪੀ ਵਧਿਆ ਤੇ ਮੈਂ ਛੇਤੀ ਆ ਜਾ।
ਮੰਮੀ
ਉਹ ਤੂੰ ਕਿਹੜੀ ਲੋਈ ਲੈ, ਤੂੰ ਵੀ ਇੱਥੋਂ ਹਿੱਲੀ ਮੇਰੇ ਲਾਗੋਂ ਹੈ ਨਹੀਂ।
ਚੱਲ ਲੋਈ ਵੀ ਆ ਜਾਂਦੀ ਆ, ਪਹਿਲਾਂ ਬੀਪੀ ਤੇ ਚੈੱਕ ਕਰੋ। ਲੋਈ ਨੂੰ ਕੀ ਆ? ਲੋਈ ਤੇ ਜਿਹੜੀ ਆ ਨਾ ਉਹ ਤੈਨੂੰ ਅੱਗੇ ਗਰਮੀ ਆਂਦਾ ਲੱਗਣ ਡਈ ਤੇ ਲੋਈ ਨਾਲ ਗਰਮੀ ਨਹੀਂ ਲੱਗਣੀ ਹੋਰ।
ਲੋਈ ਉਹ ਪਾਲਾ ਜਿਹਾ ਮੁੜ ਕੇ ਗਰਮੀ ਲੱਗ ਕੇ ਪਾਲਾ ਜਿਹਾ ਹੋਇਆ ਈ ਉਹ ਸਰੀਰ ਨੂੰ, ਤੇਈ ਜੀ ਆਉਂਦੀ ਇਹਦੇ ਨਾਲ।
ਕੋਈ ਨਹੀਂ ਆ ਜਾਂਦਾ ਰਮਾਨ, ਹੌਸਲਾ ਵੀ ਕਰਿਆ ਕਰੋ, ਤੁਹਾਡੇ 'ਚ ਤਾਂ ਹੌਸਲਾ ਹੀ ਹੈ ਨਹੀਂ ਕਿਤੇ।
ਚੱਲ ਮੰਮੀ ਹੁਣ ਤੂੰ ਡੈਡੀ ਨਾਲ ਆਪ ਹੀ ਲੜੀ ਜਾਣਾ ਵਾ। ਉਦੋਂ ਡੈਡੀ ਨੂੰ ਤੂੰ ਪਿੰਨੀਆਂ ਖਵਾ ਲੈਣਾ ਤੇ ਹਟਦੀ ਨਹੀਂ ਅਲਸੀ ਵਾਲੀਆਂ।
ਨਹੀਂ ਜਾ ਨੀ ਜਾ ਕੰਮ ਕਰ, ਤੂੰ ਕੀ ਬਲਦੀ ਤੇ ਦੋ ਕੱਖ ਹੋਰ ਸੁੱਟਣ ਡਈ ਆ। ਪਿੰਨੀਆਂ ਪਿੰਨੀਆਂ ਨਾਲ ਵੀ ਵੱਧ ਜਾਣਾ ਸੀ ਕੀ ਉਹਦੇ ਚ, ਪਿੰਨੀਆਂ 'ਚ ਕਿਹੜੇ ਗਰਮ ਚੀਜ਼ ਕੋਈ ਪਾਈ ਸੀ।
ਹਾਏ ਹਾਏ ਦੇਸੀ ਘਿਓ ਨਹੀਂ ਪਿਆ, ਅਲਸੀ ਗਰਮ ਨਹੀਂ ਆ, ਤੁਸੀਂ ਉਦੋਂ ਖਵਾਲਣ ਲੱਗੇ ਤੇ ਟਲਦੇ ਨਹੀਂ।
ਇਹ ਡੈਡੀ ਦੇ ਮੂੰਹ ਨੂੰ ਛਿੱਕਾ ਦੇ ਦੋ, ਉਦੋਂ ਨਹੀਂ ਪਤਾ ਲੱਗਦਾ ਜਦੋਂ ਡੈਡੀ ਚਾਰ ਵਜੇ ਤੋਂ ਲੈ ਕੇ ਤੇ ਰੇੜੀ ਗੋਹਾ ਚੱਲਣ ਦੇ ਤੇਰੇ ਦੀ, ਤੇ ਮੁੜ ਕੇ ਪੱਠੇ ਵੀ ਪਾਉਣੇ ਤੇ ਮਈਆਂ ਨੂੰ ਪਾਣੀ ਵੀ ਡਾਉਣਾ, ਕੋਈ ਹੱਥ ਲਾਉਂਦਾ ਲਾਗੋਂ? ਉਦੋਂ ਨਹੀਂ ਦੇਖਦਾ ਤੈਨੂੰ।
ਬੀਪੀ ਵੀ ਬੀਪੀ ਵੀ ਡੈਡੀ ਇਹਦੀ ਵਧੀਆ ਨਾ, ਆ ਵੇਖੋ।
ਤੇ ਬੀਬੀ ਵਧਿਆ ਫਿਰ ਮੈਂ ਹੀ ਕਰਾਂ ਹੁਣ?
ਗੱਲ ਸੁਣ ਨੀ ਕੁੜੀਏ, ਬੀਪੀ ਖਾਣ ਨਾਲ ਨਹੀਂ ਵੱਧਦਾ, ਟੈਨਸ਼ਨਾਂ ਨਾਲ ਵੱਧਦਾ। ਕਈ ਜਨਾਨੀਆਂ ਏਦਾਂ ਦੀਆਂ ਆਉਂਦੀਆਂ ਵਾ, ਉਹ ਘਰ ਮੂਧਾ ਕਰ ਦਿੰਦੀਆਂ ਵਾ, ਉਹਨਾਂ ਦੀਆਂ ਟੈਨਸ਼ਨਾਂ ਨਾਲ ਵਾਧਾ ਹੁੰਦਾ ਵਾ।
ਅੱਛਾ ਮੇਰਾ ਇਹ ਗੱਲਾਂ ਤੁਸੀਂ ਮੈਨੂੰ ਲਾਉਣ ਡਏ ਹੋ।
ਮੈਂ ਤੈਨੂੰ ਨੀ ਲਾਉਣ ਡਈ, ਮੈਂ ਇੱਕ ਵਾਰ ਦੱਸਣ ਡਈ ਆ, ਠੀਕ ਆ? ਤੂੰ ਆਪਣੇ ਵੱਲ ਨੂੰ ਨਾ ਖਿੱਚਿਆ ਕਰ।
ਉਹ ਤੂੰ ਮੇਰੇ ਨੇ ਮੇਰੇ ਲਾਗੋਂ ਨਾ ਜਾਓ, ਰੌਲੀ ਨਾ ਪਾਓ, ਮੇਰੇ ਤੇ ਅੱਖਾਂ ਗਾੜੀ ਹਨੇਰ ਹੋਣ ਡਿਆ। ਤੁਹਾਨੂੰ ਮੈਂ ਕਿਹਾ ਲੋਈ ਲਿਆ ਕੇ ਦੋ, ਮੈਨੂੰ ਉਹ ਨਹੀਂ ਕਿਸੇ ਨੇ ਲਿਆਂਦੀ। ਤੁਸੀਂ ਆਪਣੀ ਲੜਾਈ ਪਹਿਲਾਂ ਲੈ ਲੜ ਲਓ ਤਾਂ ਫੇਰ ਮੇਰੀ ਵੱਲ ਹੋ ਜਾ। ਛੱਡ ਦੋ ਮੇਰੀ ਬਾਂਹ, ਜਾ ਲਿਆ ਫੜ ਕੇ ਲੋਈ।
ਲੋਈ ਲੈ ਆਉਣੀ ਆ। ਲੋਈ ਤੇ ਮੈਨੂੰ ਲੱਭੀ ਨੀ, ਕੰਬਲ ਲੈ ਲਓ, ਕੋਈ ਨੀ।
ਓਏ ਆਹੋ ਲੈ ਆ, ਲਿਆ ਫੜਾ ਉਰੇ। ਜਾ ਮੇਰੀ ਉਹ ਬੀਬੀ ਵਾਲੀ ਗੋਲੀ ਲਿਆ ਫੜ ਕੇ ਉੱਥੋਂ।
ਗੋਲੀ ਲੈ ਆਉਣੀ ਆ।
ਆਹ ਲਓ ਗੋਲੀ ਤੇ ਲੈਣਤੀ ਆ।
ਉਹ ਲਿਆ ਉਰੇ ਫੜਾ ਗੋਲੀ।
ਆਹ ਲਓ ਫੜੋ ਗੋਲੀ।
ਉਹ ਕਿੱਥੇ ਆ? ਮੈਨੂੰ ਕੁਛ ਨਹੀਂ ਦੇਖਣ ਡਿਆ, ਕਿੱਥੇ ਗੋਲੀ ਰੱਖਦੀ ਜੰਨੀ ਏ?
ਆਹ ਵੇਖਾਂ।
ਲਿਆ ਫੜਾ, ਮੈਨੂੰ ਨੀ ਉਹ ਕੁਛ ਵੀ ਦੇਖਦਾ।
ਆ KULWINDER ਨੂੰ ਫੋਨ ਕਰਾਂ, ਜ਼ਿਆਦਾ ਹੀ ਕੰਮ ਖਰਾਬ ਤਾਂ ਨਹੀਂ ਹੋ ਗਿਆ?
ਉਹ ਲਿਆ, ਛੱਡ ਪਰੇ ਉਹ। ਉਹ ਕਿੱਥੇ ਆ ਪਾਣੀ?
ਆਹ ਲਓ ਪਾਣੀ ਲਓ। ਆਹ ਵੇਖਾਂ ਪਾਣੀ ਫੜ ਲਓ। ਹਾਂ ਇੰਨਾ ਤੇਰਾ ਕਿਤੇ ਮੈਂ ਨੀ ਬੀਪੀ ਵੱਧ ਗਿਆ ਤੁਹਾਡੇ ਤਾਂ ਹੌਸਲਾ ਹੀ ਹੈ ਨੀ।
ਉਹ ਲਿਆ ਉਰੇ।
KULWINDER ਨੂੰ ਲਾਵਾਂ ਫੋਨ?
KULWINDER ਨੂੰ ਫੋਨ ਲਾ, ਉਹਨੂੰ ਕਹਿ ਆ ਜੇ, ਨਾਲੇ ਉਹ ਉਹਨੂੰ ਕਹਿ ਡਾਕਟਰ ਨੂੰ ਨਾਲ ਹੀ ਲੈ ਆਵੇ। ਮੈਨੂੰ ਤੇਲੀਆਂ ਆਉਣ ਡਈਆਂ ਵਾ ਕੱਚੀਆਂ ਜੀਆਂ, ਤੇ ਨਾਲੇ ਜੀ ਨੂੰ ਕੁਛ ਹੋਈ ਜਾਣ ਡਿਆ ਵਾ।
KULWINDER ਐਡੀ ਦੂਰੋਂ ਕਿੱਥੋਂ ਛੇਤੀ ਆ ਜਾਊਗਾ ਤਾਂ ਗੱਡੀ ਤੋਂ? ਇੱਥੋਂ ਮੈਂ ਕਿਸ ਨੂੰ ਕਹਿਨੀ ਆ ਤੇ ਲੈ ਆਉਂਦਾ ਵਾ ਡਾਕਟਰ।
ਜਾਂ ਕਹਿ ਕਿਸੇ ਨੂੰ ਨਾ ਕਿਸੇ ਨੂੰ ਕਹਿ।
ਤੁਹਾਨੂੰ ਕਿਸੇ ਤੇ ਯਕੀਨ ਵੀ ਨਹੀਂ ਆਉਣਾ, KULWINDER ਦੇ ਹੀ ਹੱਥ ਪੈ ਗਿਆ ਸਭ ਕੁਛ।